ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਵੀ ਉਹਨੇ ਦੁਬਾਰੇ ਇਸ ਪਰਿਵਾਰ ਨੂੰ ਖੁਸ਼ੀਆਂ ਦਿੱਤੀਆਂ ਨੇ।
ਤੁਸੀਂ ਤਾਂ ਪਹਿਲਾਂ ਵੀ ਸਿੱਧੂ ਨੂੰ ਆਪਦੇ ਹੱਥਾਂ 'ਚ ਖੜਾਇਆ, ਹੁਣ ਫੇਰ ਛੋਟੇ ਸਿੱਧੂ ਨੂੰ ਹੱਥਾਂ ਦੇ ਵਿੱਚ ਖੜਾਉਣਾ, ਅੱਜ ਉਹ ਦਿਨ ਯਾਦ ਆ ਰਹੇ ਹੋਣਗੇ ਪਹਿਲੇ ਸਿੱਧੂ ਵਾਲੇ।
ਬਿਲਕੁਲ, ਉਹਦੇ ਜਨਮ ਵੇਲੇ ਦੀ ਕੱਲੀ ਕੱਲੀ ਗੱਲ ਅੱਜ ਹਸਪਤਾਲ ਦੇ ਵਿੱਚ ਬੈਠ ਕੇ ਵਿਚਾਰੀ ਗਈ ਹੈ। ਉਹ ਤਾਂ ਜਿਹੜੀ ਕਮੀ ਹੈ ਦੇਖੋ, ਉਹ ਤਾਂ ਉਹ ਤਾਂ ਸਦਾ ਹੀ ਉਹਦੀ ਘਾਟ ਤਾਂ ਉਹ ਤਾਂ ਰੜਕਦੀ ਰਹੇਗੀ। ਪਰ ਚਲੋ ਉਹਦੇ ਚਾਹੁਣ ਵਾਲਿਆਂ ਨੂੰ ਇੱਦਾਂ ਲੱਗਦਾ ਵੀ ਸ਼ਾਇਦ ਉਹ ਦੁਬਾਰਾ ਆ ਗਿਆ, ਤੇ ਉਹ ਆਪਦੇ ਗਾਣਿਆਂ 'ਚ ਵੀ ਕਹਿ ਗਿਆ ਸੀਗਾ, ਇਹ ਨਾ ਸਮਝੋ ਮੈਂ ਹਜੇ ਮੁੱਕਿਆ ਨਹੀਂ। ਹੋ ਸਕਦਾ ਉਹ ਪਰਮਾਤਮਾ ਦੀ ਅੱਗੇ ਕੀ ਖੇਡ ਹੈ।
ਹਰ ਕੋਈ ਕਹਿ ਰਿਹਾ ਸੀ, ਕਹਿੰਦੇ ਸਾਨੂੰ ਸ਼ੁਭਦੀਪ ਸਿੱਧੂ ਮੂਸੇਵਾਲਾ ਹੀ ਚਾਹੀਦਾ, ਅਸੀਂ ਚਾਹੁੰਦੇ ਹਾਂ ਪਰਿਵਾਰ ਉਹੀ ਨਾਂ ਰੱਖੇ। ਕੀ ਪਰਿਵਾਰ ਦੀ ਕੋਈ ਗੱਲਬਾਤ ਹੋਈ ਨਾਂ ਨੂੰ ਲੈ ਕੇ?
ਨਹੀਂ, ਉਹਦੇ ਚਾਹੁਣ ਵਾਲੇ ਚਾਹੁੰਦੇ, ਜੋ ਉਹਦੇ ਚਾਹੁਣ ਵਾਲੇ ਚਾਹੁੰਦੇ ਉਹੀ ਹੋਊਗਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਮੇਰਾ ਸਤਿਗੁਰੂ ਨਜ਼ਰ ਕਰੇ, ਤਾਂ ਅੱਜ ਫਿਰ ਪੌਣੇ ਦੋ ਵਰਿਆਂ ਬਾਅਦ ਮੂਸਾ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਨੇ। ਜ਼ਰੂਰ ਜਦੋਂ ਸਿੱਧੂ ਮੂਸੇਵਾਲਾ ਸਾਨੂੰ ਛੱਡ ਕੇ ਚਲਾ ਗਿਆ, ਉਸ ਤੋਂ ਬਾਅਦ ਇਹ ਹਵੇਲੀ ਸੁੰਨੀ ਹੋ ਗਈ ਸੀ, ਪਰ ਦੁਬਾਰੇ ਇਸ ਹਵੇਲੀ ਨੂੰ ਰੰਗਾਂ ਦੇ ਨਾਲ ਉਸ ਪਰਮਾਤਮਾ ਨੇ ਭਰ ਦਿੱਤਾ। ਜਸ਼ਨ ਮਨਾਏ ਜਾ ਰਹੇ ਨੇ। ਸਾਡੇ ਨਾਲ ਸਿੱਧੂ ਮੂਸੇਵਾਲਾ ਦੇ ਤਾਇਆ ਜੀ ਮੌਜੂਦ ਨੇ, ਜੋ ਗੱਲਬਾਤ ਕਰਾਂਗੇ। ਪਰਿਵਾਰ ਦਾ ਇਸ ਵਕਤ ਖੁਸ਼ੀ ਦੇ ਵਿੱਚ ਆ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ, ਦੁਬਾਰੇ ਫੇਰ ਰੌਣਕਾਂ ਆਈਆਂ ਖੁਸ਼।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਜੀ। ਸਿੱਧੂ, ਤੁਸੀਂ ਤਾਂ ਪਹਿਲਾਂ ਵੀ ਸਿੱਧੂ ਨੂੰ ਆਪਦੇ ਹੱਥਾਂ 'ਚ ਖੜਾਇਆ, ਹੁਣ ਫੇਰ ਛੋਟੇ ਸਿੱਧੂ ਨੂੰ ਹੱਥਾਂ ਦੇ ਵਿੱਚ ਖੜਾਉਣਾ, ਅੱਜ ਉਹ ਦਿਨ ਯਾਦ ਆ ਰਹੇ ਹੋਣਗੇ ਪਹਿਲੇ ਸਿੱਧੂ ਵਾਲੇ।
ਬਿਲਕੁਲ, ਉਹਦੇ ਜਨਮ ਵੇਲੇ ਦੀ ਕੱਲੀ ਕੱਲੀ ਗੱਲ ਅੱਜ ਹਸਪਤਾਲ ਦੇ ਵਿੱਚ ਬੈਠ ਕੇ ਵਿਚਾਰੀ ਗਈ ਹੈ।
ਹੂੰ
ਪਰੰਤੂ ਚਲੋ ਜੋ ਵੀ ਪਿਛਲੇ ਸਮੇਂ 'ਚ ਵਾਪਰਿਆ, ਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਵੀ ਉਹਨੇ ਦੁਬਾਰੇ ਇਸ ਪਰਿਵਾਰ ਨੂੰ ਖੁਸ਼ੀਆਂ ਦਿੱਤੀਆਂ ਨੇ।
ਹੂੰ
ਨਾਲ ਹੀ ਸਾਰੇ ਉਹਨੂੰ ਚਾਹੁਣ ਵਾਲਿਆਂ ਦਾ ਵੀ ਨਾਲ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਹਰ ਦਰ 'ਤੇ ਜਾ ਕੇ ਲੋਕਾਂ ਨੇ ਅਰਦਾਸ ਕੀਤੀ ਹੈ ਤੇ ਜਿਹੜੀ ਅੱਜ ਪ੍ਰਵਾਨ ਚੜ੍ਹੀ ਹੈ, ਉਹਨਾਂ ਸਾਰਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਹੂੰ ਜੀ।
ਜਿਹੜੇ ਇੰਨਾ ਮਤਲਬ ਤੁਸੀਂ ਯਕੀਨ ਨਹੀਂ ਕਰਨਾ ਵੀ ਬਹੁਤ ਲੋਕ ਜਿਹੜਾ ਵੀ ਆਉਂਦਾ ਸੀ ਬੰਦਾ ਰੋਂਦਾ ਸੀ ਤੇ ਅਰਦਾਸ ਕਰਦਾ ਸੀ ਵਾਹਿਗੁਰੂ ਇਹ ਸਮਾਂ ਆਵੇ, ਉਹ ਪਰਮਾਤਮਾ ਨੇ ਬਖਸ਼ਿਆ ਤੇ ਸਾਰਿਆਂ ਦਾ ਧੰਨਵਾਦ।
ਅਸੀਂ ਸਵੇਰ ਤੋਂ ਦੇਖ ਰਹੇ ਹਾਂ, ਜਿਵੇਂ ਅੱਜ ਸਵੇਰ ਤੋਂ ਸਿੱਧੂ ਸਿੱਧੂ ਹੋਈ ਪਈ ਹੈ, ਕਹਿੰਦੇ ਸਿੱਧੂ ਮੁੜ ਆਇਆ। ਅਕਸਰ ਗੀਤਾਂ ਦੇ ਵਿੱਚ ਹੀ ਉਹ ਆਪਣਾ ਜ਼ਿਕਰ ਕਰਦਾ ਸੀ। ਹੁਣ ਵੀ ਹਵੇਲੀ ਦੇ ਵਿੱਚ ਜਿਹੜੇ ਜਸ਼ਨ ਚੱਲ ਰਹੇ ਨੇ, ਕਿਤੇ ਨਾ ਕਿਤੇ ਉਹਦੀ ਕਮੀ ਵੀ ਅੱਜ ਜ਼ਰੂਰ ਮਹਿਸੂਸ ਹੋ ਰਹੀ ਹੋਵੇਗੀ।
ਹਾਂ ਜੀ, ਨਹੀਂ ਉਹ ਤਾਂ ਜਿਹੜੀ ਕਮੀ ਹੈ ਦੇਖੋ, ਉਹ ਤਾਂ ਉਹ ਤਾਂ ਸਦਾ ਹੀ ਉਹਦੀ ਘਾਟ ਤਾਂ ਉਹ ਤਾਂ ਰੜਕਦੀ ਰਹੇਗੀ। ਪਰ ਚਲੋ ਉਹਦੇ ਚਾਹੁਣ ਵਾਲਿਆਂ ਨੂੰ ਇੱਦਾਂ ਲੱਗਦਾ ਵੀ ਸ਼ਾਇਦ ਉਹ ਦੁਬਾਰਾ ਆ ਗਿਆ, ਤੇ ਉਹ ਆਪਦੇ ਗਾਣਿਆਂ 'ਚ ਵੀ ਕਹਿ ਗਿਆ ਸੀਗਾ ਵੀ ਤੁਸੀਂ ਮੈਨੂੰ ਇਹ ਨਾ ਸਮਝੋ ਮੈਂ ਹਜੇ ਮੁੱਕਿਆ ਨਹੀਂ।
ਹੂੰ
ਹੋ ਸਕਦਾ ਉਹ ਪਰਮਾਤਮਾ ਦੀ ਅੱਗੇ ਕੀ ਖੇਡ ਹੈ, ਨਾ ਹੀ ਮੁੱਕਿਆ ਹੋਵੇ ਜਾਂ ਉਹ ਸਮਾਂ ਹੀ ਆ ਗਿਆ ਹੋਵੇ, ਇਹ ਤਾਂ ਪਰਮਾਤਮਾ ਹੀ ਜਾਣਦਾ ਹੈ, ਜਾਂ ਆਉਣ ਵਾਲਾ ਸਮਾਂ ਜਿਹੜਾ ਆਪਣੇ ਮੂਹਰੇ ਆਊਗਾ ਉਹ ਦੱਸੂਗਾ ਆਪਾਂ ਨੂੰ।
ਹੂੰ
ਪਰ ਚਾਹੁਣ ਵਾਲੇ ਸਾਰੇ ਇਹੀ ਉਮੀਦ ਕਰਦੇ ਆ ਵੀ ਸਮਾਂ ਹੀ ਆ ਜੇ, ਤੇ ਹੋ ਸਕਦਾ ਵੀ ਪਰਮਾਤਮਾ ਦੀ ਉਹ ਉਹਦੀ ਖੇਡ ਤਾਂ ਉਹੀ ਜਾਣਦਾ।
ਮੈਂ ਨਾ ਲੋਕਾਂ ਨਾਲ ਗੱਲ ਕਰ ਰਿਹਾ ਸੀ, ਜਦੋਂ ਨਾਂ ਪੁੱਛ ਰਹੇ ਸੀ ਨਾ, ਕਹਿੰਦੇ ਹਰ ਕੋਈ ਕਹਿ ਰਿਹਾ ਸੀ, ਕਹਿੰਦੇ ਸਾਨੂੰ ਸ਼ੁਭਦੀਪ ਸਿੱਧੂ ਮੂਸੇਵਾਲਾ ਹੀ ਚਾਹੀਦਾ, ਅਸੀਂ ਚਾਹੁੰਦੇ ਹਾਂ ਪਰਿਵਾਰ ਉਹੀ ਨਾਂ ਰੱਖੇ। ਕੀ ਪਰਿਵਾਰ ਦੀ ਕੋਈ ਗੱਲਬਾਤ ਹੋਈ ਨਾਂ ਨੂੰ ਲੈ ਕੇ?
ਨਹੀਂ, ਉਹਦੇ ਚਾਹੁਣ ਵਾਲੇ ਚਾਹੁੰਦੇ, ਜੋ ਉਹਦੇ ਚਾਹੁਣ ਵਾਲੇ ਚਾਹੁੰਦੇ ਉਹੀ ਹੋਊਗਾ।
ਹੂੰ
ਇਹੀ ਸੋਚ ਰਹੇ ਆ ਵੀ ਜੋ ਜੋ ਕਿਉਂਕਿ ਇਹ ਸਾਰਾ ਸਾਰਾ ਆਸ਼ੀਰਵਾਦ ਉਹਨੂੰ ਚਾਹੁਣ ਵਾਲਿਆਂ ਦਾ ਹੀ ਹੈ।
ਜੀ
ਅਸੀਂ ਦੇਖਿਆ ਇੰਨੇ ਕੋਈ ਆਪਦੇ ਰਿਸ਼ਤੇਦਾਰ ਦੇ ਨਹੀਂ ਜਾਂਦਾ, ਜਿਸ ਤਰ੍ਹਾਂ ਇੱਥੇ ਲੋਕਾਂ ਨੇ ਦੋ ਸਾਲ ਹੋ ਗਏ ਇਸ ਤਰ੍ਹਾਂ ਹੀ ਚੱਲ ਰਿਹਾ।
ਹੂੰ
ਹਾਂ, ਇਹ ਕੋਈ ਅਕਾਲ ਪੁਰਖ ਜਾਂ ਪਰਮਾਤਮਾ ਦੀ ਕਿਸੇ ਕਲਾ ਤੋਂ ਘੱਟ ਗੱਲ ਨਹੀਂ ਹੈ।
ਜੀ ਇਨਸਾਫ ਇਨਸਾਫ ਉਡੀਕ ਰਹੇ ਹੋ ਪੌਣੇ ਦੋ ਸਾਲਾਂ ਤੋਂ, ਤੁਸੀਂ ਵੀ ਲਗਾਤਾਰ ਜਦੋਜਹਿਦ ਕਰ ਰਹੇ ਹੋ, ਪਿਤਾ ਬਲਕੌਰ ਸਿੰਘ, ਮਾਤਾ ਚਰਨ ਕੌਰ, ਪੂਰੀ ਦੁਨੀਆ ਇਨਸਾਫ ਦੀ ਉਡੀਕ ਕਰ ਰਹੀ ਆ।
ਜੋ
ਪੌਣੇ ਦੋ ਸਾਲ, ਦੋ ਸਾਲ ਦਾ ਸਮਾਂ ਸਰਕਾਰ ਨੂੰ ਹੋ ਗਿਆ, ਪੌਣੇ ਦੋ ਸਾਲ ਸਿੱਧੂ ਗਏ ਨੂੰ ਹੋ ਗਏ, ਲੋਕ ਸਭਾ ਦੀਆਂ ਚੋਣਾਂ ਵੀ ਆ ਗਈਆਂ, ਕੀ ਲੱਗਦਾ ਇਨਸਾਫ ਕਦੋਂ ਤੱਕ ਮਿਲੂਗਾ?
ਦੇਖੋ, ਅਦਾਲਤ ਆਪਦਾ ਕੰਮ ਕਰ ਰਹੀ ਹੈ, ਪਰ ਅਦਾਲਤ ਨੂੰ ਅਕਸਰ ਨੂੰ ਜਿਹੜਾ ਪਿਛਲਾ ਉਹਦਾ ਉਹਦਾ ਸਟਰਕਚਰ ਹੈ ਉਹ ਤਾਂ ਸਰਕਾਰ ਨੇ ਮੁਹੱਈਆ ਕਰਾਉਣਾ ਹੁੰਦਾ। ਉਹਦੇ ਵਿੱਚ ਸਰਕਾਰ ਦੀ ਕੋਈ ਦਿਲਚਸਪੀ ਹੈ ਨਹੀਂ। ਤੁਸੀਂ ਜੋ ਜਿਹੜੇ ਬੰਦਿਆਂ ਦੇ ਐਡੇ ਐਡੇ ਅਪਰਾਧੀ ਆ, ਉਹਨਾਂ ਨੂੰ ਤਾਂ ਜਾ ਕੇ ਬਾਹਰਲੀਆਂ ਸਟੇਟਾਂ 'ਚ ਬਹਾ ਲਿਆ ਦੋ ਸੌ ਅਠਾਹਠ ਦੀਆਂ ਧਾਰਾਂ ਲਾ ਕੇ ਵੀ ਇਹ ਕੋਰਟ 'ਚ ਹੀ ਨਹੀਂ ਪੇਸ਼ ਹੋਣਗੇ, ਫਿਰ ਆਪਾਂ ਇਨਸਾਫ ਦੀ ਕੀ ਆਸ ਕਰਾਂਗੇ? ਅੱਜ ਤੱਕ ਚਾਰਜ ਹੀ ਨਹੀਂ ਫਰੇਮ ਹੋ ਸਕੇ, ਦੋ ਸਾਲ ਹੋ ਗਏ, ਕੋਈ ਗੱਲ ਸਿਰੇ ਨਹੀਂ ਲੱਗਣੀ। ਇਹ ਸਰ ਇਹਨਾਂ ਦੇ ਇਨਸਾਫ ਨੂੰ ਉਡੀਕਦੇ ਉਡੀਕਦੇ ਤਾਂ ਸ਼ਾਇਦ ਬੰਦਾ ਅਗਲੇ ਜਹਾਨ ਚਲਿਆ ਜਾਂਦਾ, ਪਰ ਉਹ ਅਕਾਲ ਪੁਰਖ ਪਰਮਾਤਮਾ ਤੋਂ ਜ਼ਰੂਰ ਉਮੀਦ ਹੈ ਵੀ ਉਹਦੇ ਘਰ ਜੇ ਉਹਨੇ ਆ ਆ ਵੀ ਉਹਦੇ ਵੱਲੋਂ ਇੱਕ ਨਿਆਂ ਹੀ ਹੈ ਜਿਹੜਾ ਪਰਿਵਾਰ ਨੂੰ ਦੁਬਾਰੇ ਜਿਉਣ ਦਾ ਸਹਾਰਾ ਦਿੱਤਾ, ਤੇ ਅੱਗੇ ਵਾਲੀ ਉਮੀਦ ਵੀ ਉਸ ਅਕਾਲ ਪੁਰਖ ਪਰਮਾਤਮਾ ਤੋਂ ਹੈ ਵੀ ਉਹ ਜ਼ਰੂਰ ਨਿਆਂ ਕਰੇਗਾ। ਜੋ ਨਿਆਂ ਦੇ ਵਿੱਚ ਰੋੜਾ ਬਣਦੇ ਆ ਉਹਨਾਂ ਨੂੰ ਉਹ ਅਕਾਲ ਪੁਰਖ ਹੀ ਦੂਰ ਕਰੂਗਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਚੱਲ ਰਹੀ ਹੈ, ਕਹਿੰਦੇ ਕਾਂਗਰਸ ਪਾਰਟੀ ਤੋਂ ਪਿਤਾ ਬਲਕੌਰ ਸਿੰਘ ਬਠਿੰਡਾ ਤੋਂ ਸੀਟ ਬਠਿੰਡਾ ਸੀਟ ਤੋਂ ਚੋਣ ਲੜ ਸਕਦੇ ਨੇ।
ਨਹੀਂ, ਚਲੋ ਪਾਰਟੀਆਂ ਤਾਂ ਕੱਲੀ ਕਾਂਗਰਸ ਕੀ ਸਾਰੇ ਹੀ ਕਹਿ ਰਹੇ ਆ ਵੀ ਸਾਡੇ ਬੰਨਿਓ ਲੜੋ, ਸਾਡੇ ਬੰਨਿਓ ਲੜੋ, ਪਰ ਹਜੇ ਤੱਕ ਪਰਿਵਾਰ ਵੱਲੋਂ ਇਸ ਸੰਬੰਧੀ ਕੋਈ ਫੈਸਲਾ ਨਹੀਂ ਕੀਤਾ। ਵਿਚਾਰ ਅਧੀਨ ਹੈ ਮਾਮਲਾ, ਵਿਚਾਰ ਕੇ ਹੁਣ ਇੱਧਰ ਜ਼ਿਆਦਾ ਧਿਆਨ ਸੀਗਾ, ਇਹ ਤੋਂ ਬਾਅਦ ਜਿਸ ਤਰ੍ਹਾਂ ਵੀ ਹੋਇਆ ਜਾਂ ਲੋ ਪਬਲਿਕ ਦਾ ਓਪੀਨੀਅਨ ਆਇਆ ਉਹਦੇ ਹਿਸਾਬ ਨਾਲ ਸੋਚਾਂਗੇ ਵੀ ਕੀ ਕਰਨਾ।
ਹੂੰ ਚੁਣੌਤੀਆਂ ਅੱਜ ਵੀ ਉਹੀ ਨੇ। ਪਹਿਲਾਂ ਵਾਲਾ ਸਿੱਧੂ ਕਹਿੰਦੇ ਚਲੋ ਉਦੋਂ ਹਾਲਾਤ ਜਿਹੋ ਜਿਹੇ ਸੀਗੇ ਉਦੋਂ ਵੀ ਚੁਣੌਤੀਆਂ ਸੀਗੀਆਂ ਜਦੋਂ ਉਹ ਜਨਮਿਆ ਸੀ, ਅੱਜ ਵੀ ਚੁਣੌਤੀਆਂ ਨੇ, ਅੱਜ ਉਦੋਂ ਵੱਧ ਚੁਣੌਤੀਆਂ ਨੇ, ਪੈਰ ਪੈਰ ਤੇ ਖਤਰਾ, ਦੁਸ਼ਮਣ ਬਹੁਤ ਨੇ, ਹਜੇ ਵੀ ਪਰਿਵਾਰ ਸੁਰੱਖਿਅਤ ਨਹੀਂ ਹੈਗਾ ਗਾ। ਕੀ ਲੱਗਦਾ ਆਉਣ ਵਾਲਾ ਸਮਾਂ ਠੀਕ ਹੋਵੇਗਾ?
ਦੇਖੋ, ਗੱਲ ਇਹ ਹੈ, ਜਿਵੇਂ ਕਹਿੰਦੇ ਨਾ ਮਰਨ ਲਿਖਾਏ ਮੰਡਲ ਮੇ ਆਏ, ਮਰਨਾ ਜੰਮਣਾ ਉਸ ਅਕਾਲ ਪੁਰਖ ਤੋਂ ਲਿਖ ਕੇ ਆਉਂਦਾ ਬੰਦਾ ਵੀ ਉਹਨੇ ਕਿੰਨੇ ਸਾਹ ਲੈਣੇ ਨੇ, ਉਹਨੂੰ ਵੀ ਜਿੰਨੇ ਦਿੱਤੇ ਸੀ ਪ੍ਰਮਾਤਮਾ ਨੇ ਆਪਦੇ ਭੋਗ ਕੇ ਚਲਿਆ ਗਿਆ। ਆਪਣੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਕਿਸੇ ਦੇ ਦੁਸ਼ਮਣ ਹੈ, ਜਾਂ ਤਾਂ ਉਹ ਆਪਦੇ ਵਿਚਾਰ ਬਦਲ ਲੈਣ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਉਹ ਠੀਕ ਹੈ ਵੀ ਸਾਨੂੰ ਜਿਵੇਂ ਜੋ ਜੋ ਐਟਮੋਸਫੀਅਰ ਹੈ ਜਾਂ ਤੁਹਾਡੇ ਵਰਗੇ ਮਿੱਤਰ ਨੇ ਉਹ ਜ਼ਰੂਰ ਕਹਿੰਦੇ ਨੇ ਵੀ ਇਹ ਇੱਦਾਂ ਦਾ ਮਾਹੌਲ ਹੈ, ਤੁਸੀਂ ਆਪਦੇ ਆਪ ਨੂੰ ਬਚਾ ਕੇ ਰੱਖਣਾ। ਅਸੀਂ ਤਾਂ ਅਸੀਂ ਤਾਂ ਤਾਂ ਬਚਾਈਏ ਨਾ ਜੇ ਸਾਨੂੰ ਸਾਡਾ ਕੋਈ ਦੁਸ਼ਮਣ ਦਿਸਦਾ ਹੋਵੇ, ਸਾਨੂੰ ਤਾਂ ਕੋਈ ਸਾਡਾ ਦੁਸ਼ਮਣ ਦਿਸਦਾ ਹੀ ਨਹੀਂ, ਇਸ ਕਰਕੇ ਅਸੀਂ ਕੋਈ ਬਚਾਅ ਨਹੀਂ ਕਰ ਸਕਦੇ। ਇਹ ਜੋ ਵਾਹਿਗੁਰੂ ਦੀ ਮਰਜ਼ੀ ਹੋਣੀ ਹੈ ਉਹ ਉਵੇਂ ਹੀ ਹੋ ਜਾਣਾ।
ਜੀ। ਅੱਛਾ, ਜਦੋਂ ਸਿੱਧੂ ਜਨਮ ਹੁੰਦਾ, ਜਦੋਂ ਪੋਸਟ ਪਾਉਣੇ ਹੋ, ਫੋਨ ਬਹੁਤ ਆਏ ਹੋਣਗੇ ਨਾ, ਕਿਸ ਤਰ੍ਹਾਂ ਦਾ ਮਾਹੌਲ ਸੀ ਲੋਕਾਂ ਦਾ? ਹਸਪਤਾਲ ਦੇ ਵਿੱਚ ਵੀ ਮੈਂ ਸੁਣਿਆ ਇਕੱਠ ਲੱਗ ਗਿਆ ਸੀ, ਲੋਕ ਭੀੜ ਇਕੱਠੀ ਹੋਣ ਲੱਗ ਗਈ ਬਾਹਰ।
ਹਾਂ ਹਾਂ, ਉੱਥੇ ਵੀ ਬਹੁਤ ਘੱਟ ਸੀਗਾ। ਫਿਰ ਇੱਕ ਵਾਰੀ ਪ੍ਰੈਸ ਵਾਲਿਆਂ ਨੂੰ ਮਿਲ ਲਏ, ਉਹ ਤਾਂ ਕੁਦਰਤੀ ਹੈ ਜਦੋਂ ਹੁਣ ਕਿਉਂਕਿ ਲੋਕ ਇਸ ਪਲਾਂ ਨੂੰ ਉਡੀਕਦੇ ਸੀ ਸਮੇਂ ਨੂੰ, ਤੇ ਉਹ ਜਿਹੜੇ ਬੰਦਿਆਂ ਨੂੰ ਹੁਣ ਖੁਸ਼ੀ ਹੈ ਬਹੁਤ ਵੱਡੇ ਪੱਧਰ ਤੇ ਪਬਲਿਕ ਦੇ ਵਿੱਚ, ਹਾਂ ਉਹਨਾਂ ਦਾ ਸੁਭਾਵਿਕ ਹੈ ਆਉਣਾ, ਉਹ ਇੱਥੇ ਵੀ ਜਿਸ ਤਰ੍ਹਾਂ ਆਏ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਸਿੱਧੂ ਮੂਸੇਵਾਲਾ ਦੇ ਤਾਇਆ ਜੀ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਆ ਉਹਨਾਂ ਦੇ ਨਾਲ। ਤਾਂ ਅੱਜ ਪਰਿਵਾਰ ਦੇ ਵਿੱਚ ਜਿਹੜਾ ਜਸ਼ਨ ਦਾ ਮਾਹੌਲ ਆ, ਇਹ ਹਵੇਲੀ ਮੈਂ ਤਸਵੀਰ ਦਿਖਾਵਾਂਗਾ, ਇਹ ਹਵੇਲੀ ਆ ਜਿਹੜੀ ਸਿੱਧੂ ਨੇ ਬੜੇ ਚਾਵਾਂ ਦੇ ਨਾਲ ਤਿਆਰ ਕੀਤੀ ਸੀ, ਬਹੁਤ ਸੁਪਨੇ ਸਜਾਏ ਸੀਗੇ, ਇਸ ਹਵੇਲੀ ਦੇ ਵਿੱਚ ਖੁਸ਼ੀਆਂ ਆਉਣੀਆਂ ਸੀਗੀਆਂ। ਵਿਆਹ ਕਹਿੰਦਾ ਹੁੰਦਾ ਸੀ ਬਾਈ, ਕਹਿੰਦਾ ਸੀ, ਕਹਿੰਦਾ ਵੀ ਮੈਂ ਆਪਣਾ ਵਿਆਹ ਹਵੇਲੀ ਦੇ ਵਿੱਚ ਆ ਕੇ ਕਰਾਂਗਾ, ਪਰ ਸ਼ਾਇਦ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀਗਾ। ਅੱਜ ਲੋਕਾਂ ਦਾ ਜਿਹੜਾ ਇਕੱਠ ਹੁਮੜਾ ਹੋਇਆ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਸਿੱਧੂ ਨੂੰ ਸਾਰੇ ਚਾਹੁਣ ਵਾਲੇ ਨੇ। ਹਰ ਐਤਵਾਰ ਵੈਸੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਸੈਂਕੜਿਆਂ ਦੀ ਗਿਣਤੀ ਪਹੁੰਚਦੇ ਨੇ, ਪਰ ਅੱਜ ਉਸ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਸ ਕਰਕੇ ਪਹੁੰਚੇ ਨੇ ਕਿਉਂਕਿ ਛੋਟਾ ਸਿੱਧੂ ਜਿਹੜਾ ਅੱਜ ਇਸ ਘਰ ਦੇ ਵਿੱਚ ਆਇਆਗਾ। ਸਿੱਧੂ ਮੂਸੇਵਾਲਾ ਨਿੱਕੇ ਪੈਰੀ ਵਾਪਸ ਪਰਤਿਆ, ਉਹਨੂੰ ਚਾਹੁਣ ਵਾਲੇ ਨੇ, ਉਹਨੂੰ ਪਿਆਰ ਕਰਨ ਵਾਲੇ ਨੇ ਅੱਜ ਖੁਸ਼ੀਆਂ ਮਨਾ ਰਹੇ ਨੇ, ਰੰਗਾਂ ਦੇ ਨਾਲ ਹੋਲੀ ਵੀ ਖੇਡੀ ਜਾ ਰਹੀ ਆ, ਭੰਗੜੇ ਵੀ ਪੈ ਰਹੇ ਨੇ। ਇਹ ਹਵੇਲੀ ਜਿਹੜੀ ਸੁੰਨ ਹੋ ਗਈ ਸੀ ਕਿਸੇ ਸਮੇਂ, ਅੱਜ ਫਿਰ ਇਸ ਹਵੇਲੀ ਦੇ ਵਿੱਚ ਕਿਲਕਾਰੀਆਂ ਵੱਜਣਗੀਆਂ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ Rajdeep Singh Bhullar ਨੂੰ ਦਿਓ ਇਜਾਜ਼ਤ, ਦੇਖਦੇ ਰਹੋ the impact Moosa.